ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸੱਚੇ ਪ੍ਰੀਤਮ ਦੇ ਨਾਮ ਦੀ ਵਡਿਆਈ ਤੇ ਵਿਚਾਰ ਕਰਨ ਦਾ ਵੇਲਾ ਹੈ। ਅੰਮ੍ਰਿਤ ਵੇਲੇ ਪਰਮੇਸ਼ਰ ਦੇ ਨਾਲ ਜੁੜਨ ਦਾ ਸਹੀ ਵੇਲਾ ਹੈ। ਬਾਬਾ ਫਰੀਦ ਸਾਹਿਬ ਜੀ ਆਖਦੇ ਹਨ, ਅੰਮ੍ਰਿਤ ਵੇਲੇ ਰੱਬ ਪਰਮਾਤਮਾ ਗੋਡ ਵਾਹਿਗੁਰੂ ਹਰ ਜੀਵ ਦੇ ਸਿਰਹਾਣੇ ਵੱਲ ਆ ਕੇ ਖੜ੍ਹ ਜਾਂਦਾ ਹੈ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨਾ ਭਾਉ, ਜਿਨ੍ਹਾਂ ਨੈਣ ਨੀਂਦਰਾਵਲੇ ਤਿੰਨਾ ਮਿਲਨ ਕਵਾਉ। ਬਾਬਾ ਫਰੀਦ ਸਾਹਿਬ ਆਖਦੇ ਹਨ, ਅੰਮ੍ਰਿਤ ਵੇਲੇ ਨਾਮ ਰੂਪੀ ਕਥੂਰੀ ਲੈ ਕੇ ਪਰਮਾਤਮਾ ਹਰ ਜੀਵ ਦੇ ਸਿਰਹਾਣੇ ਖੜ੍ਹਾ ਹੁੰਦਾ ਹੈ। ਜਦੋਂ ਆਪਾਂ ਖਿੱਚ ਕੇ ਰਜ਼ਾਈ ਮੁਖ ਤੇ ਲੈ ਲੈਂਦੇ ਹਾਂ, ਉਹ ਮਾਲਕ ਸਮਝਦਾ ਕਿ ਇਹਨੂੰ ਜ਼ਰੂਰਤ ਨਹੀਂ ਹੈ। ਜਿਸ ਤਰ੍ਹਾਂ ਕਿਸੇ ਵੀ ਸੰਸਥਾ ਦੇ ਵਿੱਚ, ਸੈਨਾ ਦੇ ਵਿੱਚ ਕੀ ਹੁੰਦਾ, ਇੱਕ ਬੰਦਾ ਸਵੇਰੇ ਚਾਹ ਲੈ ਕੇ ਆਉਂਦਾ, ਉਹ ਆਵਾਜ਼ ਦਿੰਦਾ ਚਾਹ ਲੈ ਲਓ, ਤੇ ਜੇ ਕੋਈ ਜਾਗਦਾ ਹੋਵੇ ਤੇ ਉਹਨੂੰ ਨਸੀਬ ਹੋ ਜਾਂਦੀ, ਨਹੀਂ ਜਾਗਦਾ ਹੋਵੇ ਤੇ ਉਹ ਵਾਂਝਾ ਰਹਿ ਜਾਂਦਾ। ਕਈ ਵਾਰੀ ਚਾਹ ਗਲਾਸ 'ਚ ਪਈ ਹੁੰਦੀ, ਪਾ ਜਾਂਦਾ ਪਾਉਣ ਵਾਲਾ, ਪਰ ਉਦੋਂ ਉਸ ਸਮੇਂ ਨੀਂਦ ਨੇ ਇੰਨਾ ਜ਼ੋਰ ਪਾਇਆ ਹੁੰਦਾ ਕਿ ਉਹ ਪਈ ਪਈ ਠੰਡੀ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰਮੁਖੋ ਨਾਮ ਰੂਪੀ ਕਥੂਰੀ ਜਿਹੜੀ ਉਹ ਰੱਬ ਜੀ ਵੰਡਣ ਆਉਂਦੇ ਹਨ ਅੰਮ੍ਰਿਤ ਵੇਲੇ, ਜਿਹਨੂੰ ਮੇਰੇ ਬਾਬੇ ਨੇ ਆਖਿਆ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਜਦੋਂ ਅੰਮ੍ਰਿਤ ਵੇਲੇ ਹੁੰਦੇ, ਜਦੋਂ ਅਸੀਂ ਸੁੱਤੇ ਹੁੰਦੇ ਹਾਂ ਨਾ, ਬਾਬਾ ਜੀ ਆਖਦੇ ਜਿਨ੍ਹਾਂ ਨੈਣ ਨੀਂਦਰਾਵਲੇ ਤਿੰਨਾ ਮਿਲਨ ਕਵਾਓ। ਜਿਨ੍ਹਾਂ ਦੀਆਂ ਨੈਣਾਂ ਵਿੱਚ ਨੀਂਦਰ ਹੈ ਉਹਨਾਂ ਨੂੰ ਉਹ ਰੱਬ ਜੀ ਕਿਵੇਂ ਮਿਲ ਸਕਦਾ ਹੈ। ਜਿਸ ਤਰ੍ਹਾਂ ਡਿਪੂ ਵਿੱਚ ਰਾਸ਼ਨ ਆਉਂਦਾ ਹੈ, ਰਾਸ਼ਨ ਵਾਲਾ ਅਨਾਉਂਸਮੈਂਟ ਵੀ ਕਰ ਦਿੰਦਾ, ਹੋਕਾ ਵੀ ਦੇ ਦਿੰਦਾ। ਹੁਣ ਜਦੋਂ ਕੋਈ ਬੰਦਾ ਟਾਈਮ 'ਤੇ ਨਾ ਪਹੁੰਚੇ ਤੇ ਬਾਅਦ ਵਿੱਚ ਉੱਠ ਕੇ ਆਖੇ ਮੈਨੂੰ ਦੇ ਦੇ, ਤੇ ਉਹ ਕਹਿੰਦਾ ਭਾਈ ਤੂੰ ਆਇਆ ਨਹੀਂ ਟਾਈਮ ਸਿਰ, ਤੇਰਾ ਜਿਹੜਾ ਹਿੱਸਾ ਸੀ ਉਹ ਵਾਪਸ ਚਲਾ ਗਿਆ, ਤਿੰਨਾ ਮਿਲਣ ਕਵਾਓ। ਉਹਨੂੰ ਕਿਵੇਂ ਮਿਲੇ? ਭਾਵ ਕਿ ਹਿੱਸੇ ਦੀ ਗੱਲ ਕੀਤੀ ਗਈ ਹੈ। ਅੰਮ੍ਰਿਤ ਵੇਲੇ ਦੀ ਸਤਿਗੁਰ ਕਲਗੀਧਰ ਪਾਤਸ਼ਾਹ ਨੇ ਆਪ ਵਿਆਖਿਆ ਕੀਤੀ ਹੈ। ਮੈਂ ਕਈ ਵਾਰੀ ਆਖਦਾ ਹੁੰਦਾ, ਜਿੰਨੀ ਗੁਰਬਾਣੀ ਹੈ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰੈਕਟੀਕਲ ਕੀਤਾ ਦਸ ਪਾਤਸ਼ਾਹੀਆਂ ਨੇ ਆਪਣੇ ਜੀਵਨ ਕਾਲ ਦੇ ਵਿੱਚ। ਬਾਰ-ਬਾਰ ਫਿਰ ਉਸ ਪ੍ਰੈਕਟੀਕਲ ਨੂੰ ਅਗਾਂਹ ਜਾ ਕੇ ਸਿੰਘਾਂ ਨੇ ਦੁਹਰਾਇਆ। ਅੱਜ ਆਪਾਂ ਦੇਖਦੇ ਹਾਂ, ਅੱਜ ਮਹਾਨ ਸੂਰਬੀਰ ਯੋਧੇ ਮਹਾਂਬਲੀ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸ਼ਹਾਦਤ ਦਾ ਦਿਨ ਹੈ, ਜਿਨ੍ਹਾਂ ਨੇ ਆਪ ਪ੍ਰੈਕਟੀਕਲ ਕੀਤਾ। ਪਹਿਲਾਂ ਗੁਰੂ ਸਾਹਿਬਾਂ ਨੇ ਕੀਤਾ, ਫਿਰ ਉਹਨੂੰ ਬਾਰ-ਬਾਰ ਦੁਹਰਾਇਆ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂੰਝਨ ਕੋ ਦਾਓ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਸੀਸ ਵੀ ਕੱਟ ਗਿਆ, ਤਲੀ ਤੇ ਟਿਕਾ ਲਿਆ, ਪਰ ਜੰਗ ਦਾ ਮੈਦਾਨ ਨਹੀਂ ਛੱਡਿਆ। ਪਰ ਸਾਡੀ ਅੱਜ ਤਰਾਸਦੀ ਹੈ, ਅਸੀਂ ਕੋਈ ਹੋਰ ਫੰਕਸ਼ਨ ਹੋਵੇ ਨਾ, ਕੋਈ ਵਿਆਹ ਸ਼ਾਦੀ ਹੋਵੇ, ਆਨੰਦ ਕਾਰਜ ਹੋਵੇ, ਤੇ ਉੱਥੇ ਆਪਾਂ ਜ਼ਿਆਦਾਤਰ ਗਾਉਣ ਵਾਲੇ ਗਾਉਣ ਵਾਲੀਆਂ ਬੁੱਕ ਕਰਦੇ ਹਾਂ, ਫਿਰ ਉਹਨਾਂ ਅੱਗੇ ਡਿਮਾਂਡ ਰੱਖਦੇ ਹਾਂ ਕਿ ਸਾਨੂੰ ਆਹ ਗੀਤ ਸੁਣਾ ਕੇ ਜਾਓ। ਪਰ ਧਰਮ ਦੀ ਦੁਨੀਆ ਦੇ ਵਿੱਚ ਪੈਸੇ ਵੀ ਮੂੰਹ ਮੰਗਵੇਂ ਦੇ ਦਿੰਦੇ ਹਾਂ। ਇਹੋ ਜਿਹੇ ਪੰਥ ਦੇ ਵਿਦਵਾਨ ਹਨ ਜਿਹੜੇ ਪੰਜਾਹ ਪੰਜਾਹ ਹਜ਼ਾਰ ਵੀ ਇੱਕ ਘੰਟੇ 'ਚ ਲੈ ਜਾਂਦੇ ਹਨ, ਜਿਹੜੇ ਲੱਖ ਲੱਖ ਡੇਢ ਡੇਢ ਲੱਖ ਦੀ ਡਿਮਾਂਡ ਵੀ ਕਰ ਜਾਂਦੇ ਆ ਤੇ ਸੰਗਤ ਨੂੰ ਕਹਿੰਦੇ ਮਾਇਆ ਤੋਂ ਨਿਰਲੇਪ ਰਹੋ। ਤੇ ਉਹਨਾਂ ਨੂੰ ਅਸੀਂ ਕਦੇ ਡਿਮਾਂਡ ਨਹੀਂ ਕਰਦੇ। ਮੈਂ ਕਹਿੰਦਾ ਹੁੰਦਾ ਤੁਹਾਡੇ ਘਰ ਕਦੀ ਕੋਈ ਫੰਕਸ਼ਨ ਹੁੰਦਾ, ਵੇਖੋ ਅੱਜ ਇਤਿਹਾਸਕ ਦਿਹਾੜਾ ਕਿਹੜਾ, ਅੱਜ ਕਿਸੇ ਦੇ ਘਰ ਕੋਈ ਪ੍ਰੋਗਰਾਮ ਹੈ, ਕੋਈ ਸੁਭਾਗ ਹੈ, ਤੇ ਗੁਰਮੁਖ ਪਿਆਰਿਓ ਅੱਜ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਸ਼ਹਾਦਤ ਦਾ ਦਿਨ ਆ। ਕਹਿਣਾ ਚਾਹੀਦਾ ਗਿਆਨੀ ਜੀ ਅੱਜ ਬਾਬਾ ਦੀਪ ਸਿੰਘ ਦੀ ਸ਼ਹਾਦਤ ਦੀ ਕਥਾ ਕਰਕੇ ਜਾਓ। ਅੱਜ ਸਾਨੂੰ ਦੱਸ ਕੇ ਜਾਓ ਕਿ ਬਾਬਾ ਜੀ ਨੇ ਜਦੋਂ ਤਿੰਨ ਮੀਲ ਤੱਕ ਖੰਡਾ ਖੜਕਾਇਆ ਸੀਸ ਤਲੀ ਤੇ ਟਿਕਾ ਕੇ, ਫਿਰ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਆਪਾਂ ਸਤਿਗੁਰ ਦੇ ਚਰਨਾਂ ਜਾ ਕੇ ਨਤਮਸਤਕ ਹੁੰਦੇ ਨਾ। ਜਦੋਂ ਬਾਬਾ ਜੀ ਨੇ ਤਿੰਨ ਮੀਲ ਤੱਕ ਸੀਸ ਤਲੀ ਟਿਕਾ ਲਿਆ ਸੀ, ਫਿਰ ਉਹਨਾਂ ਪਰਕਰਮਾ 'ਚ ਸੀਸ ਕਿਉਂ ਭੇਟ ਕਰ ਦਿੱਤਾ? ਉਹ ਅੰਦਰ ਦਰਬਾਰ ਸਾਹਿਬ ਤੱਕ ਕਿਉਂ ਨਹੀਂ ਪਹੁੰਚੇ? ਇੰਨਾ ਸਫ਼ਰ ਕਰ ਲਿਆ, ਇੰਨਾ ਕੋਈ ਜ਼ਿਆਦਾ ਥੋੜ੍ਹੀ ਸੀ। ਇਹ ਇਤਿਹਾਸ ਕਦੀ ਆਪਾਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ, ਕਦੀ ਆਪਾਂ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਬਾਬਾ ਜੀ ਨੇ ਪਰਕਰਮਾ 'ਚ ਸਿਰ ਕਿਉਂ ਰੱਖਿਆ। ਇਹਦਾ ਅੱਜ ਦਿਨ ਦੇ ਵਿੱਚ ਆਪਾਂ ਵਿਸਥਾਰ ਕਰਾਂਗੇ ਇਸ ਇਤਿਹਾਸ ਦਾ ਆਪ ਦੇ ਨਾਲ, ਕਿਉਂਕਿ ਜਿਹੜਾ ਗੁਰੂ ਸਾਹਿਬ ਦੇ ਅੰਮ੍ਰਿਤ ਬਚਨ ਹਨ ਬਾਬੇ ਨਾਨਕ ਪਾਤਸ਼ਾਹ ਦੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਉਹਦਾ ਪ੍ਰੈਕਟੀਕਲ ਕਰ ਰਹੇ ਹਨ ਬਾਬਾ ਅਨੋਖੇ ਅੰਮ੍ਰਿਤ ਸ਼ਹੀਦ ਬਾਬਾ ਦੀਪ ਸਿੰਘ ਜੀ। ਜਿਹੜੇ ਦੂਸਰੇ ਪਾਤਸ਼ਾਹ ਦੇ ਬਚਨ ਹਨ, ਰਾਤ ਕਾਰਨ ਧਨ ਸੰਚੀਏ ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲੇ ਫਿਰ ਪਛਤਾਵਾ ਹੋਏ। ਤੀਸਰੇ ਪਾਤਸ਼ਾਹ ਦੇ ਅੰਮ੍ਰਿਤ ਬਚਨ ਹਨ, ਤਨ ਮਨ ਧਨ ਸਭ ਸੌਂਪ ਗੁਰ ਕੋ ਮੰਨੀ ਪਾਈਏ। ਚੌਥੇ ਪਾਤਸ਼ਾਹ ਦੇ ਅੰਮ੍ਰਿਤ ਬਚਨ, ਤਨ ਮਨ ਕਾਟ ਕਾਟ ਵਿੱਚ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਆਂ ਜੋ ਦੇ ਵਿੱਚ ਪਾਈ। ਪੰਜਵੇਂ ਪਾਤਸ਼ਾਹ ਦੇ ਅੰਮ੍ਰਿਤ ਬਚਨ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ।
ਬਾਬਾ ਦੀਪ ਸਿੰਘ ਇਹਨਾਂ ਬਚਨਾਂ ਦਾ ਪ੍ਰੈਕਟੀਕਲ ਅੱਜ ਫਿਰ ਕਰਕੇ ਸੰਗਤ ਨੂੰ ਦਰਸਾ ਰਹੇ ਹਨ ਕਿ ਇਸ ਤਰ੍ਹਾਂ ਇਹਨਾਂ ਸ਼ਬਦਾਂ ਦੀ ਵਿਆਖਿਆ ਹੋਇਆ ਕਰਦੀ ਹੈ। ਸੋ ਮੈਂ ਤੁਹਾਡੇ ਨਾਲ ਅੰਮ੍ਰਿਤ ਵੇਲੇ ਦੀ ਗੱਲ ਕਰ ਰਿਹਾ ਸਾਧ ਸੰਗਤ ਜੀਓ, ਜਿਸ ਨੂੰ ਬਾਬਾ ਰਵਿਦਾਸ ਸਾਹਿਬ ਜੀ ਨੇ ਆਖਿਆ, ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਜਿੱਦਾਂ ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ ਮਨੁੱਖਾ ਦੇਹੀ, ਮਨੁੱਖਾ ਜਨਮ ਹੈ ਪਰਮਾਤਮਾ ਦੇ ਲੇਖੇ ਲੱਗਣ ਵਾਸਤੇ, ਇੱਦਾਂ ਇਸ ਤਰ੍ਹਾਂ ਇਵੇਂ ਮੰਨ ਲਿਆ ਜਾਵੇ, ਇਸੇ ਤਰ੍ਹਾਂ ਹੀ ਇਹਨਾਂ ਚੌਵੀਆਂ ਘੰਟਿਆਂ ਦੇ ਵਿੱਚੋਂ ਅੰਮ੍ਰਿਤ ਵੇਲਾ ਹੈ ਉਸ ਮਾਲਕ ਦੇ ਲੇਖੇ ਲੱਗਣ ਵਾਸਤੇ ਸਹੀ ਵਕਤ, ਸਹੀ ਸਮਾਂ ਹੈ। ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ। ਜੇ ਕਿਸਾਨ ਫਸਲ ਬੀਜਦਾ ਨਾ, ਚੰਗੀ ਵਾਹੀ ਨਾ ਕਰੇ ਤਾਂ ਵੀ ਫਸਲ ਚੰਗੀ ਨਹੀਂ ਉੱਗਦੀ, ਬੀਜ ਭਾਵੇਂ ਜਿੰਨਾ ਮਰਜ਼ੀ ਚੰਗਾ ਬੀਜ ਪਾ ਲਵੇ। ਜੇ ਬੀਜ ਵੀ ਚੰਗਾ ਪਾ ਲੇ, ਵਾਹੀ ਵੀ ਚੰਗੀ ਕਰ ਲਵੇ, ਗੁਰਮੁਖ ਪਿਆਰਿਓ ਪਾਣੀ ਵੀ ਲਾ ਦਵੇ, ਤੇ ਜੇ ਕਿਤੇ ਉਹ ਸੁਹਾਗਾ ਨਾ ਮਾਰੇ ਤੇ ਉਹ ਜਿਹੜੇ ਬੀਜ ਆ ਕਈ ਵਾਰ ਜੀਵ ਜੰਤੂ ਚੁਗ ਜਾਂਦੇ ਜਾਂ ਤਪਸ਼ ਨਾਲ ਸੜ ਜਾਂਦੇ ਆ। ਜੇ ਕਿਤੇ ਉਹ ਗੁਰਮੁਖੋ ਬੀਜ ਵੀ ਦਵੇ, ਵਾਹੀ ਵੀ ਚੰਗੀ ਕਰਦੇ, ਸੁਹਾਗਾ ਵੀ ਮਾਰਦੇ, ਲੋੜ ਅਨੁਸਾਰ ਪਾਣੀ ਵੀ ਦਿੱਤਾ, ਵੱਤਰ ਵੀ ਜੇ ਸਾਰਾ ਕੁਝ ਠੀਕ ਹੋਵੇ, ਤੇ ਜੇ ਕਿਤੇ ਵੱਤਰ ਨਾ ਠੀਕ ਹੋਵੇ, ਜੇ ਵੱਤਰ ਨਾ ਠੀਕ ਹੋਵੇ ਨਾ ਗੁਰਮੁਖੋ, ਫਿਰ ਵੀ ਫਸਲ ਪਹਿਲੀ ਗੱਲ ਉੱਗਦੀ ਨਹੀਂ। ਜੇ ਉੱਗ ਪਵੇ ਫਿਰ ਉਹਦਾ ਅਸਰ ਉਹਦੇ ਝਾੜ ਤੱਕ ਪੈਂਦਾ, ਉਹ ਚੰਗਾ ਝਾੜ ਨਹੀਂ ਦਿੰਦੀ। ਇਸ ਕਰਕੇ ਨਾਮ ਨੂੰ ਬੀਜਣ ਦਾ ਵੱਤਰ ਹੈ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ। ਕੀ ਬੀਜਣਾ? ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਦਸ਼ਮੇਸ਼ ਪਿਤਾ ਨੇ ਤੇ ਪ੍ਰੈਕਟੀਕਲ ਕਰਕੇ ਦੱਸ ਦਿੱਤਾ। ਵੀਹ ਇੱਕੀ ਦਸੰਬਰ ਸਤਾਰਾਂ ਸੌ ਚਾਰ ਦੀ ਵਿਚਕਾਰਲੀ ਰਾਤ ਨੂੰ ਨੰਦਾਂ ਦੀ ਪੁਰੀ ਨੂੰ ਛੱਡਿਆ। ਅੰਮ੍ਰਿਤ ਵੇਲਾ ਸਰਸਾ ਤੇ ਹੋ ਗਿਆ, ਚੌਂਕੜਾ ਲਾ ਲਿਆ। ਭਾਈ ਦਇਆ ਸਿੰਘ ਕਹਿੰਦੇ ਮਹਾਰਾਜ ਇੱਥੇ? ਕਹਿਣ ਲੱਗੇ ਦਇਆ ਸਿੰਘਾ ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲੇ ਦੇ ਦੀਵਾਨ ਸਜਣਗੇ। ਭਾਈ ਦਇਆ ਸਿੰਘ ਕਹਿੰਦੇ ਮਹਾਰਾਜ ਦੁਸ਼ਮਣ ਦਾ ਬਾਹੂਬਲ ਵੀ ਚੜ੍ਹ ਕੇ ਆ ਗਿਆ, ਅੱਗੋਂ ਸਰਸਾ ਠਾਠਾਂ ਮਾਰਦੀ ਹੈ, ਹੜ੍ਹ ਆਇਆ ਹੋਇਆ, ਉੱਪਰੋਂ ਮੋਲੇ ਧਰ ਮੀਂਹ ਪੈ ਰਿਹਾ, ਪੋਹ ਦੀਆਂ ਕਕਰੇਲੀਆਂ ਰਾਤਾਂ, ਤੇ ਬਿਰਧ ਮਾਂ ਗੁਜਰ ਕੌਰ ਤੇ ਛੋਟੇ ਛੋਟੇ ਸਾਹਿਬਜ਼ਾਦੇ ਨਾਲ। ਮਹਾਰਾਜ ਆਖਣ ਲੱਗੇ ਦਇਆ ਸਿੰਘਾ ਦੁਸ਼ਮਣ ਦੇ ਬਾਹੂਬਲ ਨੂੰ ਅਜੀਤ ਸਿੰਘ ਰੋਕੇਗਾ। ਹੱਥ ਜੋੜੇ, ਗਲ 'ਚ ਪੱਲਾ ਪਾਇਆ, ਪਿਤਾ ਜੀ ਦਿਓ ਥਾਪੜਾ। ਗੁਰੂ ਪਿਤਾ ਵੱਲ ਉੱਠ ਕੇ ਆਈਆਂ ਬਾਹਾਂ ਮੈਂ ਭੰਨਣਾ ਚਾਹਾਂਗਾ। ਬਾਬਾ ਦੀਪ ਬਾਬਾ ਅਜੀਤ ਸਿੰਘ ਜੀ ਥਾਪੜਾ ਲੈ ਕੇ ਗਏ।
ਦੁਸ਼ਮਣ ਦਲ ਨੂੰ ਘੇਰਾ ਘੇਰੇ ਘੇਰਾ ਪਾਉਂਦੇ ਨੂੰ ਖਦੇੜ ਦਿੱਤਾ। ਇੱਧਰ ਮਹਾਰਾਜ ਕਹਿੰਦੇ ਕਿੰਨੇ ਸਿੰਘ ਆਪਣੇ ਕੋਲ? ਮਹਾਰਾਜ ਪੰਜ ਸੌ ਆ। ਕਹਿੰਦੇ ਢਾਈ ਸੌ ਬਿਠਾਓ ਦੀਵਾਨ ਦੇ ਵਿੱਚ, ਢਾਈ ਸੌ ਦੁਸ਼ਮਣ ਦਲਾਂ ਦਾ ਮੁਕਾਬਲਾ ਕਰੋ। ਅੱਜ ਸਰਸਾ ਦੇ ਤੱਟ ਦੇ ਉੱਤੇ ਉੱਥੇ ਦੀਵਾਨ ਲੱਗਿਆ ਅੰਮ੍ਰਿਤ ਵੇਲੇ ਦਾ। ਨਾ ਸਾਜੋ ਨਾ ਤਾਜੋ, ਨਾ ਅੱਜ ਸਾਜ ਨਾ ਤਾਜ ਹਨ, ਫਿਰ ਵੀ ਸਤਿਗੁਰ ਕਲਗੀਧਰ ਪਾਤਸ਼ਾਹ ਮਹਾਰਾਜ ਪਵਨ ਦੀਆਂ ਸੁਰਾਂ ਨਾਲ ਇੱਕ ਮਿੱਕ ਹੋ ਕੇ ਗਾ ਰਹੇ ਹਨ। ਜਪਜੀ ਸਾਹਿਬ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਕਿਹੋ ਜਿਹਾ ਸਮਾਂ ਹੋਏਗਾ ਜਦੋਂ ਕਲਗੀਧਰ ਪਾਤਸ਼ਾਹ ਦੇ ਮੁਖਾਰ ਬਿੰਦ ਤੋਂ ਸਿੰਘ ਗੁਰਬਾਣੀ ਗਾਉਂਦੇ ਹੋਣਗੇ, ਨਾਲੇ ਤੇਗਾਂ ਵਾਹੁੰਦੇ ਹੋਣਗੇ, ਨਾਲੇ ਆਵਾਜ਼ ਕੰਨਾਂ 'ਚ ਪੈਂਦੀ ਹੋਏਗੀ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੇਗਾਂ ਵਾਹੁੰਦੇ ਹੋਣਗੇ, ਕੰਨਾਂ 'ਚ ਆਵਾਜ਼ਾਂ ਪੈਂਦੀਆਂ ਹੋਣੀਆਂ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਦੋਂ ਕਲਗੀਧਰ ਪਾਤਸ਼ਾਹ ਨੇ ਦੀਵਾਨ ਦੀ ਸਮਾਪਤੀ ਕੀਤੀ, ਭਾਈ ਦਇਆ ਸਿੰਘ ਜੀ ਆਏ, ਮਹਾਰਾਜ ਢਾਈ ਸੌ ਸਿੰਘ ਸ਼ਹੀਦ ਹੋ ਗਿਆ, ਕੀ ਫਾਇਦਾ ਹੋਇਆ, ਅੱਜ ਨਾ ਇੱਥੇ ਅੰਮ੍ਰਿਤ ਵੇਲੇ ਦਾ ਦੀਵਾਨ ਸਜਾਉਂਦੇ। ਮਹਾਰਾਜ ਆਖਦੇ, ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਆਸਾ ਕੀ ਵਾਰ ਕੋ ਭਰਨਾ ਸਰੂਰ ਥਾ। ਕਹਿਣ ਲੱਗੇ, ਦਇਆ ਸਿੰਘਾ ਤੁਸੀਂ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ, ਅਸੀਂ ਵੀ ਲੇਖੇ ਲੱਗ ਜਾਂਦੇ, ਤਾਂ ਵੀ ਸਾਨੂੰ ਅੰਮ੍ਰਿਤ ਵੇਲਾ ਸੰਭਾਲਣਾ ਮਹਿੰਗਾ ਨਹੀਂ ਸੀ। ਅੰਮ੍ਰਿਤ ਵੇਲੇ ਦੀ ਕਿੱਡੀ ਵੱਡੀ ਕਦਰ ਦੱਸੀ ਸ਼ਹਿਨਸ਼ਾਹ ਨੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਿਸ ਤਰ੍ਹਾਂ ਚੌਵੀਆਂ ਘੰਟਿਆਂ ਦੇ ਵਿੱਚੋਂ ਸਵੇਰ ਦਾ ਵੇਲਾ ਅੰਮ੍ਰਿਤ ਵੇਲਾ ਹੈ, ਇਸੇ ਤਰ੍ਹਾਂ ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ ਮਨੁੱਖਾ ਦੇਹੀ ਚੁਰਾਸੀ ਲੱਖ ਜੂਨੀ ਦਾ ਅੰਮ੍ਰਿਤ ਵੇਲਾ ਹੈ। ਕਿਉਂਕਿ ਸਾਰੀ ਰਾਤ ਦੇ ਆਰਾਮ ਤੋਂ ਬਾਅਦ ਸਵੇਰੇ ਜਦੋਂ ਇਸ਼ਨਾਨ ਕਰ ਲਈਏ, ਫਰੈਸ਼ ਮੂਡ ਹੁੰਦਾ, ਵਧੀਆ ਸਵੇਰ ਦਾ ਇਨਵਾਇਰਮੈਂਟ ਹੁੰਦਾ ਹੈ। ਸਵੇਰੇ ਤੁਸੀਂ ਇੱਕ ਆਵਾਜ਼ ਮਾਰੋ ਬਿਨਾਂ ਸਪੀਕਰ ਤੋਂ, ਦੂਰ ਤੱਕ ਸੁਣ ਜਾਂਦੀ ਹੈ। ਦਿਨ ਦੇ ਵਿੱਚ ਭਾਵੇਂ ਅਸੀਂ ਮਹਿਸੂਸ ਨਹੀਂ ਕਰਦੇ, ਪੰਛੀਆਂ ਦੀ ਚੀਂ ਚੀਂ ਕਾਂ ਕਾਂ ਤੇ ਉਧਰ ਗੱਡੀਆਂ ਦੀ, ਫੈਕਟਰੀਆਂ ਦੀਆਂ ਆਵਾਜ਼ਾਂ, ਇਹ ਸਾਰੇ ਇਨਵਾਇਰਮੈਂਟ ਦੇ ਵਿੱਚ, ਵਾਤਾਵਰਨ ਵਿੱਚ ਘੁਲ ਜਾਂਦੇ ਹਨ ਤੇ ਵਾਤਾਵਰਨ ਗੰਧਲਾ ਹੋ ਜਾਂਦਾ ਹੈ। ਅੰਮ੍ਰਿਤ ਵੇਲੇ ਵਾਤਾਵਰਨ ਵਧੀਆ ਹੁੰਦਾ। ਪ੍ਰਭੂ ਨੂੰ ਮਿਲਣ ਦਾ ਅੰਮ੍ਰਿਤ ਵੇਲੇ ਦਾ ਹੀ ਵੇਲਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਜਿਵੇਂ ਫਸਲ ਵੱਤਰ ਵਿੱਚ ਬੀਜੀ ਜਾਵੇ, ਇਸੇ ਤਰ੍ਹਾਂ ਅੰਮ੍ਰਿਤ ਵੇਲੇ ਨਾਮ ਨੂੰ ਬੀਜਣ ਦਾ ਵੱਤਰ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਅੰਮ੍ਰਿਤ ਵੇਲਾ ਸੰਭਾਲਣ ਦੀ ਸਾਨੂੰ ਕਿਤੇ ਜਾਚ ਆ ਸਕੇ। ਕਿਤੇ ਗੁਰੂ ਕੋਲੋਂ ਸੁਣਨ ਦਾ ਤੇ ਗੁਰੂ ਨੂੰ ਸੁਣਾਉਣ ਦਾ ਗੁਰਮੁਖੋ ਆਨੰਦ ਹੀ ਵੱਖਰਾ ਹੈ। ਇੱਕ ਦਿਨ ਭਾਈ ਗੋਪਾਲਾ ਜੀ ਨੂੰ ਆਵਾਜ਼ ਮਾਰੀ ਸੀ ਗੁਰੂ ਹਰਗੋਬਿੰਦ ਸਾਹਿਬ ਨੇ ਸੰਗਤ ਵਿੱਚੋਂ। ਕਹਿੰਦੇ ਕੋਈ ਹੈ ਸਿੱਖ ਜਿਹੜਾ ਸਾਨੂੰ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਏ? ਉਹ ਵੀ ਕਿੱਥੇ ਬਹਿ ਕੇ? ਰਹੇਲੇ ਪਿੰਡ ਦੀ ਸ੍ਰੀ ਹਰਗੋਬਿੰਦਪੁਰ ਦੀ ਦੂਸਰੀ ਜੰਗ ਲੜੀ। ਕਹਿੰਦੇ ਇਹਨਾਂ ਦੀਆਂ ਲਾਸ਼ਾਂ ਦਫਨਾ ਦਿਓ, ਦਫਨਾ ਦਿੱਤੀਆਂ। ਕਹਿੰਦੇ ਉੱਤੇ ਥੜਾ ਬਣਾ ਦਿਓ, ਕਬਰ ਬਣਾਉਂਦੇ ਆ। ਮਹਾਰਾਜ ਨੇ ਉੱਪਰ ਕਹਿੰਦੇ ਦਰੀ ਵਿਛਾ ਦਿਓ। ਸਿੱਖ ਸੱਤ ਬਚਨ ਕਹਿੰਦੇ ਹੁੰਦੇ ਸੀ। ਦਰੀ ਵਿਛਾਈ, ਮਹਾਰਾਜ ਨੇ ਚੌਂਕੜਾ ਲਾ ਲਿਆ। ਜਿਹੜੇ ਅੱਜ ਮੜੀਆਂ ਮਸਾਣਾਂ ਡਰਦੇ ਨਾ, ਉਹਨਾਂ ਨੂੰ ਮਹਾਰਾਜ ਨੇ ਦੱਸ ਦਿੱਤਾ, ਜਿਹੜੇ ਜਿੰਦਾ ਸਾਡਾ ਕੁਝ ਨਹੀਂ ਵਿਗਾੜ ਸਕੇ, ਉਹ ਮਰੇ ਸਾਡਾ ਕੁਝ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ ਸਿੱਖਾਂ ਨੇ ਕਬਰਾਂ ਵਾਲੀਆਂ ਪੈਲੀਆਂ ਪੁੱਟ-ਪੁੱਟ ਕੇ ਆਬਾਦ ਕਰ ਦਿੱਤੀਆਂ, ਜਿਹੜੇ ਗੁਰੂ ਦੇ ਚੱਲੇ ਹੋ ਦੱਸੇ ਹੋਏ ਰਾਹ ਤੇ ਚੱਲਦੇ ਆ। ਔਰ ਗੁਰੂ ਸਾਹਿਬ ਜੀ ਮਹਾਰਾਜ ਨੇ ਆਖਿਆ ਫਿਰ ਕੋਈ ਹੈ ਜਪਜੀ ਸਾਹਿਬ ਦਾ ਪਾਠ ਸੁਣਾਵੇ, ਸ਼ੁੱਧ ਪਾਠ? ਭਾਈ ਗੋਪਾਲਾ ਜੀ ਆਏ, ਮਹਾਰਾਜ ਨੇ ਆਪਣੇ ਰਾਈਟ ਸਾਈਡ ਤੇ ਸੱਜੇ ਬੰਨੇ ਬਿਠਾਇਆ। ਸੱਜੇ ਕਿਹਨੂੰ ਬਿਠਾਉਂਦੇ ਆਪਾਂ? ਜਿਹਨੂੰ ਆਪਣੇ ਤੋਂ ਵੱਧ ਸਨਮਾਨ ਸਤਿਕਾਰ ਦਈਏ। ਆਨੰਦ ਕਾਰਜ ਹੁੰਦਾ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੱਜੇ ਪਾਸੇ ਰੱਖ ਕੇ ਫੇਰੇ ਲੈਂਦੇ ਹਾਂ। ਸੱਜੇ ਪਾਸੇ ਬਿਠਾਇਆ ਭਾਈ ਸਾਹਿਬ ਨੇ, ਭਾਈ ਗੋਪਾਲਾ ਜੀ ਨੇ ਜਪਜੀ ਸਾਹਿਬ ਦਾ ਪਾਠ ਸੁਣਾਇਆ। ਮਹਾਰਾਜ ਸਰਕਦੇ ਸਰਕਦੇ ਇੱਕ ਪਾਸੇ ਚਲੇ ਗਏ ਤਖਤ ਦੇ। ਭਾਈ ਸਾਹਿਬ ਨੂੰ ਪਤਾ ਲੱਗਾ ਆਪਣੇ ਕੋਲੋਂ ਕੋਈ ਉੱਠਦਾ ਨਾ ਤੇ ਪਤਾ ਲੱਗ ਜਾਂਦਾ ਹੈ। ਭਾਈ ਸਾਹਿਬ ਵੇਖਦੇ ਆ ਮਹਾਰਾਜ ਤੇ ਜਾ ਰਹੇ, ਜਿਹੜੇ ਮਹਾਰਾਜ ਕੋ ਪੰਜ ਘੋੜੇ ਭੇਟ ਕੀਤੇ ਭਾਈ ਸੁਭਾਗੇ ਨੇ। ਇੱਕ ਘੋੜਾ ਮਹਾਰਾਜ ਦੇ ਕੋ ਤਬੇਲੇ 'ਚ ਵੱਜਿਆ, ਕਿਤੇ ਉਹ ਮੈਨੂੰ ਦੇ ਦੇਣ ਤੇ ਆਨੰਦ ਹੀ ਆ ਜੇ ਖੁਸ਼ ਹੋ ਕੇ। ਮਹਾਰਾਜ ਫੇਰ ਵਿਚਕਾਰ ਆ ਕੇ ਬੈਠ ਗਏ। ਸਮਾਪਤੀ ਹੋਈ, ਕਹਿੰਦੇ ਜਾ ਬਾਬਾ ਬਿਧੀ ਚੰਦਾ, ਸੋਨੇ ਦੀ ਕਾਠੀ ਪਾ ਕੇ ਉਹ ਘੋੜਾ ਲਿਆ ਤੇ ਗੋਪਾਲੇ ਨੂੰ ਦਿਓ। ਕਹਿੰਦੇ ਮਹਾਰਾਜ ਮੈਂ ਤੇ ਨਹੀਂ ਘੋੜਾ ਮੰਗਿਆ। ਕਹਿੰਦੇ ਮੰਗਿਆ ਨਹੀਂ ਸੀ? ਕਹਿੰਦੇ ਮਹਾਰਾਜ ਨਹੀਂ। ਕਹਿੰਦੇ ਹਿਰਦੇ ਝਾਤ ਮਾਰ। ਕਹਿੰਦੇ ਮਹਾਰਾਜ ਫੁਰਨਾ ਬਣਿਆ ਸੀ।
ਮਹਾਰਾਜ ਨੇ ਉਹਨੂੰ ਘੋੜਾ ਦਿੱਤਾ, ਕਹਿਣ ਲੱਗੇ ਅਸੀਂ ਤੇਰੇ ਜਪਜੀ ਸਾਹਿਬ ਦੇ ਸ਼ੁੱਧ ਪਾਠ ਤੋਂ ਇੰਨਾ ਖੁਸ਼ ਹੋਏ ਸੀ, ਅਸੀਂ ਤੇ ਸਿੱਖਾ ਤੈਨੂੰ ਮੱਥਾ ਟੇਕਣ ਲੱਗੇ, ਸਤਵਾਂ ਗੁਰੂ ਬਣਾਉਣ ਲੱਗੇ ਸਾਂ, ਗੁਰਤਾ ਗੱਦੀ ਦੇਣ ਲੱਗੇ ਸੀ, ਪਰ ਤੂੰ ਅਜੇ ਮਾਇਆ 'ਚ ਹੀ ਉਲਝਿਆ ਬੈਠਾ ਸੀ, ਇਸ ਕਰਕੇ ਤੈਨੂੰ ਘੋੜਾ ਮਿਲ ਗਿਆ। ਇਹਦਾ ਮਤਲਬ ਕੀ ਆ? ਜਦੋਂ ਕਿਤੇ ਗੁਰੂ ਦਰਬਾਰ ਆਓ, ਭਾਵਨਾ ਨਾਲ ਅਰਦਾਸ ਕਰਕੇ ਆਖੋ, ਸਤਿਗੁਰੂ ਤੁਸੀਂ ਛੇਵੇਂ ਜਾਮੇ 'ਚ ਭਾਈ ਗੋਪਾਲਾ ਜੀ ਕੋ ਜਪਜੀ ਸਾਹਿਬ ਦਾ ਜਾਪ ਸੁਣਿਆ ਸੀ, ਅੱਜ ਮੈਂ ਦਸਾਂ ਪਾਤਸ਼ਾਹੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਨੂੰ ਜਪਜੀ ਸਾਹਿਬ ਸੁਣਾਉਣ ਵਾਸਤੇ ਆਇਆ, ਕਿਰਪਾ ਕਰਿਓ ਦਾਤਾ ਜੀ, ਮੇਰਾ ਗੋਪਾਲਾ ਜੀ ਵਰਗਾ ਜੀਵਨ ਨਹੀਂ, ਮੇਰੀ ਗੋਪਾਲਾ ਜੀ ਵਰਗੀ ਇਕਾਗਰਤਾ ਨਹੀਂ ਹੈ, ਪਰ ਰਹਿਮਤ ਕਰੋ ਅੱਜ ਮੇਥੋਂ ਜਪਜੀ ਸਾਹਿਬ ਦਾ ਜਾਪ ਸਰਵਣ ਕਰਨਾ ਕਰੋ। ਮੈਂ ਗ੍ਰੰਥੀਆਂ ਨੂੰ ਆਖਦਾ ਹੁੰਦਾ, ਜਿਹੜਾ ਗ੍ਰੰਥੀ ਸਿੰਘ ਸਵੇਰੇ ਪੰਜ ਬਾਣੀਆਂ ਦਾ ਨਿਤਨੇਮ ਆਪ ਕਰਦਾ, ਪ੍ਰਕਾਸ਼ ਆਪਣੇ ਹੱਥੀਂ ਆਪ ਕਰਦਾ, ਸ਼ਾਮਾਂ ਨੂੰ ਸੁਖਾਸਨ ਦੀ ਸੇਵਾ, ਰਹਿਰਾਸ ਸਾਹਿਬ ਦੀ ਸੇਵਾ, ਹੁਕਮਨਾਮੇ ਦੀ ਕਥਾ ਦੀ ਸੇਵਾ ਕਰਦਾ, ਉਹਦੇ ਕੋਲੋਂ ਸੁਪਨੇ 'ਚ ਵੀ ਅਰਦਾਸ ਕਰਾ ਦਿਓ, ਉਹ ਮੇਰਾ ਗੁਰੂ ਪੱਕਾ ਸੁਣਦਾ ਜੀ। ਕਿਉਂਕਿ ਜਿੱਥੇ ਜਪਜੀ ਸਾਹਿਬ ਦਾ ਪਾਠ ਸੁਣਾਇਆ ਸੀ ਸਿੱਖ ਨੇ ਗੁਰੂ ਨੂੰ, ਤੇ ਗੁਰੂ ਸਾਹਿਬ ਉੱਥੇ ਤਖਤ ਦੇਣ ਲੱਗੇ ਸੀ। ਤੁਸੀਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਗ੍ਰੰਥੀ ਸਿੰਘ ਬੈਠਦੇ ਹੋ ਨਾ, ਇਹ ਸੋਚਿਆ ਕਰੋ, ਦਾਤਾ ਮੈਂ ਕਿਸੇ ਨੂੰ ਸੁਣਾਉਣ ਨਹੀਂ ਆਇਆ, ਮੈਂ ਤੁਹਾਨੂੰ ਸੁਣਾਉਣ ਆਇਆ, ਨਿਤਨੇਮ ਸਰਵਣ ਕਰਨਾ ਕਰੋ ਮੇਥੋਂ। ਜਦੋਂ ਰੋਜ਼ ਸਤਿਗੁਰ ਸੁਣਨਗੇ ਤੇ ਬਿਰਥੀ ਕਦੇ ਨਾ ਹੋਊਗੀ ਜਨ ਕੀ ਅਰਦਾਸ। ਸੋ ਸਤਿਗੁਰ ਕਿਰਪਾ ਕਰਨ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਇੰਨੇ ਬਚਨ ਕਰਦੇ ਹੋਏ ਸਮਾਪਤੀ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।